ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ।
ਕੁਰਸੀਆਂ ਲੈ ਆਏ।
ਕਮਲ ਵੀਰ ਦੇ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਸੂਈਆਂ ਆਪਣੀਆਂ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਬਨ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਕਿਰਪਾ ਬਾਬੇ ਦੀਪ ਸਿੰਘ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਵੇਚ ਆਏ ਜੇ ਮਾਲ ਮੰਡੀ ਫਿਰ?
ਹਾਂਜੀ ਹਾਂਜੀ, ਵੇਚ ਗਿਆ ਇਹ ਸਾਰਾ।
ਸਾਰੇ ਵੇਚ ਆਏ ਉੱਥੇ ਫਿਰ?
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਵਧੀਆ ਰਿਹਾ, ਚਲੋ ਯਾਰ ਗਾਹਕ ਹੈਗਾ ਸੀ।
ਤੇ ਵਧੀਆ ਰਿਹਾ ਸਾਰੇ ਕਹਿੰਦੇ ਮੁੱਲ ਚੱਲ। ਠੀਕ ਹੈ, ਤੇ ਚਲੋ ਫਿਰ ਨਾਮ ਦੱਸ ਦਿਓ।
ਨਾਮ ਮੇਰਾ ਕਮਲ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ। ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਆਪਣਾ 9815906784 ਆ, ਇੱਥੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਵਾਲੀ ਵੈੜ ਤੋਂ ਹੀ ਆਪਾਂ ਕਰਨੀ ਹੈ, ਦੱਸੀਏ ਫਿਰ ਇਹਦੇ ਬਾਰੇ।
ਇਹ ਵੀਰ ਜੀ ਦੂਸਰੇ ਸੂਏ ਸੂਈ ਆ ਵੈੜ।
ਹਾਂਜੀ।
ਵੱਛੀ ਬਹੁਤ ਚੰਗੀ ਆ, ਮਤਲਬ ਮਗਰ ਇਹਦੇ।
ਅੱਛਾ।
ਤੇ ਇਸ ਲਈ ਦੁੱਧ 10 ਕਿਲੋ ਹੈਗਾ ਸੀ, ਹੁਣ ਥੋੜਾ ਪੱਠੇ ਪੁੱਠੇ ਹੈ ਨਹੀਂ, ਹੁਣ ਥੋੜਾ ਘਟਿਆ, 8 ਜਾਂ 9 ਕਿਲੋ ਹੋਊਗਾ, 8 ਕਿਲੋ ਲਾਓ ਤੁਸੀਂ।
ਕਿੰਨੇ ਚਿਰ ਦੀ ਸੂਈ ਹੈ?
ਯਾਰ ਠੰਡੀ ਇੰਨੀ ਆ ਵੀ ਕੱਲ ਭਾਵੇਂ ਇਦਾਂ ਬਹਿ ਜਾਓ ਥੱਲੇ, ਸੂਈ ਨੂੰ ਹੋ ਚੱਲੇ 10-12 ਦਿਨ।
ਤੇ
ਵੱਛੀ ਬਹੁਤ ਚੰਗੀ, ਮਗਰ ਦਿਖਾਉਂਦੇ ਆ, ਆਪ ਵੀ ਬੜੀ ਚੰਗੀ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਵੀਰ ਜੀ 12-13 ਕਿਲੋ ਦੇ ਜੂ, ਬਹੁਤਾ ਨਹੀਂ ਮੈਂ ਕਹਿੰਦਾ। ਚਲੋ ਥੋੜੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂ।
ਬਾਕੀ ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ ਆਪਾਂ। ਇੱਧਰ ਨੂੰ ਲੈ ਜਾ ਵੀਰ ਜੀ।
ਇੱਧਰ ਨੂੰ ਜੀ।
ਆ ਵੱਛੀ ਉਹ
ਆ ਬੱਚੀ
ਕੋਈ ਨਹੀਂ, ਉਹ ਕੈਮਰਾ ਮਾਰ ਦੇਣਾ।
ਆ ਬੱਚਾ ਜੀ ਇਹਦਾ।
ਆਹ ਵੱਛੀ ਆ ਜਿਹੜੀ ਇਹਦੇ ਮਗਰ। ਵੱਛੀ ਬੜੀ ਖੂਬਸੂਰਤ ਆ, ਹਰ ਸ਼ਹਿਰ ਚ ਵੱਛੀ ਆ ਜਿਹੜੀ ਇਹਦੇ ਮਗਰ। ਟੀਕਾ ਕਿਸੇ ਵੀਰ ਨੇ ਚੰਗਾ ਭਰਾਇਆ ਵਾ। ਚਲੋ ਲੈ ਜਾਓ ਜੀ।
ਲਓ ਜੀ।
ਤੇ ਕਿੰਨਾ ਫਿਰ ਮੁੱਲ ਰੱਖ ਦਈਏ ਵੀਰ ਜੀ ਇਹਦਾ ਆਪਾਂ?
ਮੁੱਲ ਵੀਰ ਜੀ ਵੱਛੀ ਦਾ ਤਾਂ 40,000 ਦੀ ਆ, ਚਲੋ ਸੇਵਾ ਸੁਵਾ ਕਰਨ ਵਾਲੀ ਆ।
ਹਾਂਜੀ।
ਆਪਾਂ ਹੁਣ ਵੱਛੀ ਜਿਹੜੀ ਆ ਹਾਂ ਨਾ 32,000 ਦੀ ਦੇ ਦਾਂਗੇ।
ਅੱਛਾ, 32,000 ਦੀ ਦੇ ਦਿਓ।
ਹਾਂਜੀ ਹਾਂਜੀ, ਕਰ ਲਾਂਗੇ, ਬਾਕੀ ਮਾਨਤਾਨ ਕਰ ਦਾਂਗੇ ਖੁੱਲਾ ਹੀ।
ਵਿੱਚੋਂ ਮਾਨਤਾਨ ਕਰ ਦੋਗੇ?
ਬਿਲਕੁਲ ਬਿਲਕੁਲ।
ਠੀਕ ਹੈ। ਤੇ ਹੁਣ ਆਹ ਝੋਟੀ ਬਾਰੇ ਦੱਸੀਏ।
ਹਾਂਜੀ। ਇਹ ਝੋਟੀ ਵੀਰ ਜੀ ਦੂਸਰੇ ਸੂਏ ਆ ਤੇ ਦੁੱਧ ਇਸ 10 ਕਿਲੋ ਆ, ਤੁਸੀਂ ਉਹਦਾ 11 ਕਿਲੋ ਸੀ।
ਹਾਂਜੀ। ਅੱਛਾ।
ਥੋੜਾ ਤਾਂ ਡੰਗਰਾਂ ਸਾਰਿਆਂ ਦਾ ਦੁੱਧ ਨਾ ਥੋੜਾ ਸਾਂਭਣਾ, ਪਤਾ ਨਹੀਂ ਫਰਕ ਪਿਆ ਵਾ। ਤੇ ਹੁਣ 10 ਕਿਲੋ ਪੂਰਾ ਦੁੱਧ ਆ, ਵਧੀਆ।
ਠੀਕ ਹੈ, ਮੌਸਮ ਵੀ ਇੱਕਦਮ ਹੀ ਬਦਲ ਗਿਆ ਨਾ। ਤੇ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਸੂਈ ਇਹ ਬਿਲਕੁਲ ਤਾਜ਼ੀ ਆ, 5-6 ਦਿਨਾਂ ਦੀ ਸੂਈ ਆ।
ਇਹਦੇ ਚ ਵੱਧ ਜਾਊਗੀ ਦੁੱਧੋਂ?
ਹਾਂ, ਦੁੱਧ ਇਹਨੇ 12-13 ਕਿਲੋ ਦਊਗੀ ਇਹ ਵੀ ਝੋਟੀ, ਬਹੁਤ ਚੰਗੀ ਦੁੱਧ ਨੂੰ ਚਵਾਈ ਬੜੀ ਇੱਕ ਨੰਬਰ ਲੱਗੀ।
ਤੋਰ ਦੋ ਫਿਰ ਇਹਨਾਂ ਨੂੰ।
ਤੋੜ ਦਈਏ, ਤੋੜ ਦੇ।
ਬਾਕੀ ਕੱਦ ਕਾਠ ਪਿੱਠ ਪੁੜੇ ਤੋਂ ਚੰਗੀ ਆ, ਸੋਹਣੀ ਝੋਟੀ ਆ ਜਿਹੜੀ ਆ, ਨੀਲੀ ਦੀ ਝੋਟੀ ਆ। ਲੈ ਜਾਓ ਵੀਰ ਜੀ ਘੁਮਾ ਕੇ। ਬਾਕੀ ਫੱਬਦੀ ਆ ਝੋਟੀ ਜਿੰਨੀ ਵੀ ਆ।
ਆ ਬੱਚਾ ਮਗਰ ਜੀ ਕੱਟਾ।
ਇਹਦੇ ਮਗਰ ਨੀਲੀ ਦਾ ਹੀ ਕੱਟਾ ਆ। ਕੱਟਾ ਤੁਹਾਨੂੰ ਹੁਣੇ ਦਿਖਾ ਦਿੰਦੇ, ਬਿਲਕੁਲ ਤਾਜ਼ਾ ਬੱਚਾ ਹੈ। ਬਾਕੀ ਆਪ ਵੀ ਥੱਲਿਓਂ ਚੰਗੀ ਬਣੀ ਆ। ਇਹਦਾ ਫਿਰ ਕਿੰਨਾ ਜੇ ਮੁੱਲ?
ਮੁੱਲ ਵੀਰ ਜੀ ਇਹਦਾ ਭਾਵੇਂ ਕਰਨ ਨੂੰ 85, 83, 82 ਜਿੰਨਾ ਮਰਜ਼ੀ, 80,000 ਦੀ ਦੇਣੀ ਪੂਰੇ।
80,000 ਦੀ ਦੇ ਦੇਣੀ।
80,000 ਦੀ ਪੂਰੇ ਦੇ ਦਾਂਗੇ।
ਠੀਕ ਆ।
ਹਾਂਜੀ ਹਾਂਜੀ
ਬਾਕੀ ਮੌਕੇ ਤੇ ਮਾਣ ਤਾਨ ਕਰ ਦੋਗੇ, ਹੋਰ ਕੋਈ ਫੋਨ ਲਾਊਗਾ ਤੇ?
ਹਾਂਜੀ ਹਾਂਜੀ ਕਰਦਾ, ਪਰ ਝੋਟੀ ਜ਼ਿਆਦਾ ਚੰਗੀ ਆ।
ਠੀਕ ਆ।
ਝੋਟੀ 85 ਦੀ ਵਿਕ ਜਾਂਦੀ ਉਦਾਂ।
ਤੇ ਇਹਦਾ ਬੱਚਾ ਇੱਕ ਵਾਰੀ ਦਿਖਾ ਦਈਏ ਤੁਹਾਨੂੰ।
ਹਾਂਜੀ ਹਾਂਜੀ।
ਆਹ ਜੇ ਤਾਜ਼ਾ ਹੀ ਬੱਚਾ ਆ ਜਿਹੜਾ, ਆਹ ਕੱਟਾ ਆ, ਤਾਜ਼ਾ ਹੀ ਆ ਕੱਟਾ ਜਿਹੜਾ। ਤੇ ਆਹ ਵੱਛੀ ਸੀ ਜਿਹੜੀ ਉਹ ਗਾਂ ਦੀ। ਤੇ ਆਹ ਵੀਰ ਜੀ ਹੁਣ ਜਿਹੜੀ ਤੀਸਰੇ ਨੰਬਰ ਤੇ ਆ।
ਇਹ ਰਾਜਸਥਾਨ ਚੋਂ ਆਈ ਹੈ ਮੱਝ, ਬੰਦੇ ਕਿਸੇ ਨੇ ਮੰਗਵਾਈ ਸੀ।
ਅੱਛਾ।
ਜਫਰਾਬਾਦੀ 'ਚ ਆ ਜਾਂਦੀ ਹੈ ਥੋੜੀ।
ਹਾਂਜੀ।
ਤੇ ਹੁਣ ਸੂਣ ਵਾਲੀ ਆ।
ਅੱਛਾ।
ਤੇ ਦੁੱਧ ਇਹਦਾ ਵੀ 12 ਕਿਲੋ ਦਾ ਰਿਕਾਰਡ ਹੈਗਾ ਵਾ। ਤੇ ਬਹੁਤ ਹੀ ਮਤਲਬ ਹਜੇ ਸ਼ਹਿਦ ਆਉਂਦਾ ਥਣਾਂ 'ਚ, ਕੋਈ ਹਫਤਾ ਲੈ ਜੂਗੀ, 10 ਦਿਨ ਵੀ ਲੈ ਸਕਦੀ ਹੈ, ਬਹੁਤ ਚੰਗੀ ਹੈ।
ਠੀਕ ਆ।
ਬਣੂ ਬੜੂ।
ਤੋਰ ਦਈਏ ਫਿਰ ਇਹਨੂੰ।
ਹਾਂਜੀ ਹਾਂਜੀ। ਹਾਂਜੀ ਛੋਟੀ ਹੈ। 15-16 ਕਿਲੋ ਦੁੱਧ। ਨਹੀਂ, ਇੰਨਾ ਨਹੀਂ, ਇੰਨੀਆਂ ਲੀਟਰ ਨਹੀਂ ਹੈਗੀ। ਜਿਹੜਾ ਸੰਪਰਕ ਆਪਣਾ ਉਹ ਲੈ ਲਓ, ਕੱਲ ਨੂੰ ਆਇਓ, ਪਰਸੋਂ ਥੋੜਾ ਜਿਹਾ ਬਿਜੀ ਬੁਜੀ ਆ, ਮੈਂ ਤਾਂ ਲਿਆ ਨਹੀਂ ਜਾ ਕਿਤੇ, ਮਿਲ ਜੂਗੀ ਪਰਸੋਂ ਚੌਥੇ।
ਗੱਭਣ ਆ ਜੇ, ਤਿਆਰ ਹੋਣੀ ਆ ਜੇ। 12 ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਕੱਢੀ ਜਾਊਗੀ। ਅੱਜ ਲੈ ਆਓ। ਬਾਕੀ ਕਿਤੇ ਅੰਦਰ ਹੀ ਬੱਝੀ ਰਹੀ ਆ, ਉਹਦੇ ਕਰਕੇ ਇਹਦਾ ਰੰਗ ਥੋੜਾ ਫਿੱਕਾ ਜਿਹਾ ਹੋਇਆ। ਬਾਕੀ 2-4 ਦਿਨ ਬਾਹਰ ਵੱਜ ਗਈ ਤੇ ਰੰਗ ਕਾਲਾ ਹੋ ਜਾਣਾ ਵਾ ਇਹਦਾ।
ਇਹ ਡੇਅਰੀ ਵਾਲੇ ਬੰਦੇ ਨੇ ਮੰਗਾਈ ਤਾਂ ਹੀ ਅੰਦਰ ਬੱਝੀ ਰਹੀ ਨਾ, ਪਰ ਦੁੱਧ ਨੂੰ ਚੰਗੀ ਰਹੀ ਹੈ।
ਠੀਕ ਆ।
ਹਾਂਜੀ ਹਾਂਜੀ।
ਆ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀਰ ਜੀ ਇਹ ਮੱਝ ਤੇ 70,000 ਦੀ ਵਿਕੀ ਜਾਂਦੀ ਆ।
ਹਾਂਜੀ।
ਦੁੱਧ ਨੂੰ ਵੀ ਚੰਗੀ, ਉਦਾਂ ਵੀ ਥੱਲਿਓਂ ਬਹੁਤ ਬਣੂਗੀ, ਪਰ ਆਪਾਂ 65,000 ਦੀ ਦੇ ਦਾਂਗੇ।
ਅੱਛਾ, 65 ਦੀ।
3,000 ਦੀ ਛੱਡ ਦਾਂਗੇ, 62,000 ਦੀ ਹਾਂ ਨਾ ਪੱਕੀ ਦੇ ਦਾਂਗੇ।
ਅੱਛਾ, 62,000 ਦੀ ਜਿਹੜੀ ਇਹ ਦੇ ਦੇਣੀ ਆ।
ਹਾਂ, ਹੁੰਦੀ ਨਹੀਂ ਇੰਨੇ ਦੀ 62 ਦੀ ਉਦਾਂ ਮੱਝ।
ਠੀਕ ਆ।
ਮੁੱਲ ਅੱਜ ਵਿਕਣ ਵਾਲੀ ਆ, ਸਾਰੇ ਛੋਟੇ ਛੋਟੇ ਹੀ ਆ ਤੇ ਡੰਗਰ ਚੰਗੇ ਆ, ਦੁੱਧ ਵਾਲੇ ਆ ਸਾਰੇ ਡੰਗਰ।
ਬਾਕੀ ਇਹ ਆ ਵੀ ਕੋਈ ਫੋਨ ਲਾਵੇ ਆਪੇ ਮੌਕੇ ਤੇ ਮਾਣ ਤਾਨ ਹੋ ਜਾਣਗੇ ਹੋਰ, ਹਨਾ।
ਹਾਂਜੀ ਹਾਂਜੀ ਹੋ ਜੂ, ਪਰ ਇਹ ਆ ਵੀ ਡੰਗਰ ਦੁੱਧ ਵਾਲੇ ਆ।
ਤੇ ਹੁਣ ਇੱਕ ਮੱਝ ਹੋਰ ਤੁਹਾਨੂੰ ਦਿਖਾਉਣੀ ਐਂਡ ਤੇ। ਹੋਲਾ ਭਾਅ ਵੀ ਦਿਖਾ ਦਈਏ ਫਿਰ।
ਹਾਂਜੀ ਹਾਂਜੀ, ਇਹ ਵੀਰ ਜੀ 10 ਕਿਲੋ ਪੂਰਾ ਮਿਣ ਕੇ ਦੁੱਧ, ਭਾਵੇਂ ਦੋ ਡੰਗ ਇੱਥੇ ਰਹਿ ਕੇ ਮੇਰੇ ਕੋਲ ਚਵਾ ਕੇ ਲੈ ਜੇ। ਹੈ ਖੋਲਾ ਵਾ, ਚਲੋ ਦੰਦ ਨਹੀਂ ਕੋਈ ਡਿੱਗਾ, ਤੀਜੇ ਸੂਏ ਆ।
ਤਿਆਰ ਜਿਹੜਾ। ਅੱਛਾ।
ਚੌਥੇ ਲਾ ਲੇ ਭਾਵੇਂ। ਸਿੰਘ ਮਾੜਾ ਜਿਹਾ ਗਲਤ ਆ, ਪਰ ਹੈ ਚੰਗੀ ਮੱਝ, ਚਵਾਈ ਦੀ ਇੱਕ ਨੰਬਰ ਆ।
ਠੀਕ ਹੈ। ਤੇ ਬੱਚਾ ਇਹਦਾ?
ਬੱਚਾ ਇੱਥੇ ਹੋਣਾ ਕਿਤੇ 20 ਕੁ ਦਿਨ ਹੋ ਗਏ ਸੂਈ ਨੂੰ, ਉਹ ਖੁਰਲੀ ਦੇ ਬੱਚਾ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਆਹ ਚੰਗੀ ਤਰ੍ਹਾਂ ਆਪ ਦੇਖ ਸਕਦੇ ਜੀ। ਇਹ ਆ ਵੀ ਚਲੋ ਜਿਹਨੇ ਦੁੱਧ ਚੋਣਾ ਆ, ਉਹਦੇ ਲਈ ਸਹੀ ਆ।
ਦੁੱਧ ਟਕਾ ਕੇ ਸਿਆਲ ਸਾਰਾ ਲਾਏ।
ਆਹ ਬੱਚਾ ਜੀ ਇਹਦਾ। ਮਹੀਨੇ ਤੋਂ ਬਾਹਰ ਹੀ ਆ ਬੱਚਾ ਜਿਹੜਾ ਇਹਦਾ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ 10 ਕਿਲੋ ਦੁੱਧ ਵਾਲੀ ਉਹਦਾ ਲੱਖ ਦੀ ਵੀ ਨਹੀਂ ਆਉਂਦੀ।
ਹਾਂਜੀ।
ਪਰ ਆਪਾਂ ਜਿਹੜੀ ਆ ਇਹ ਚਲੋ ਮੱਝ ਦੇ ਹਿਸਾਬ ਨਾਲ ਹੀ ਆ, ਇਹ ਸਿਆਲ ਸਾਰਾ ਚੋ ਕੇ ਨੇ ਆਪਣੀ ਰਕਮ ਪੂਰੀ ਕਰ ਦੇਣੀ।
ਹਾਂਜੀ।
ਫੇਰ ਕੋਈ 30,000 ਦੀ, 28 ਦੀ ਵੇਚ ਲੇ ਭਾਵੇਂ।
ਹਾਂਜੀ।
ਇਹ 10 ਕਿਲੋ ਦੁੱਧ ਆ ਤੇ ਇਹ ਆਪਾਂ ਦੇ ਦਾਂਗੇ 50,000 ਦੀ।
50,000 ਦੀ।
ਹਾਂਜੀ, ਉਹ 'ਚੋਂ 1000 ਛੱਡ ਦਾਂਗੇ, 49,000 ਦੀ ਮੱਝ ਦੇ ਦਾਂਗੇ, ਉਹ ਬਹੁਤ ਚੰਗੀ 10 ਕਿਲੋ ਵਾਲੀ।
ਅੱਛਾ। ਠੀਕ ਹੈ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਫਿਰ?
ਸੱਜਰ ਮੱਝ ਆ। ਬਸ ਵੀਰ ਜੀ ਮਿਹਰਬਾਨੀ, ਬਾਕੀ ਤਸੱਲੀ ਕਰਕੇ ਕਰੋ ਜਿਹਨੇ ਕਰਨੀ।
ਬਾਕੀ ਇੱਥੋਂ ਕੋਈ ਵੇਖ ਕੇ ਆਪਣੀ ਤਸੱਲੀ ਕਰਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂਜੀ ਹਾਂਜੀ, ਬਾਕੀ ਜੋ ਕੋਈ ਦੱਸਿਆ ਸਭ ਕੁਝ ਐਂ ਓਕੇ।